ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਸਭ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ। ਇੰਨੀ ਸਖਤਾਈ ਕਰਨ ਦੇ ਬਾਵਜੂਦ ਵੀ, ਪੁਲਿਸ ਪ੍ਰਸ਼ਾਸਨ ਦੀ ਸਖਤਾਈ ਦੇ ਬਾਵਜੂਦ ਵੀ ਲੁਧਿਆਣੇ ਵਿਖੇ ਵੱਖ-ਵੱਖ ਥਾਵਾਂ ਤੇ ਚਾਈਨਾ ਡੋਰ ਵਿਕ ਰਹੀ ਹੈ। ਇਸ ਦਾ ਵਿਸ਼- ਬਹਿਸ਼ਕਾਰ ਕੀਤਾ ਜਾਵੇ।
ਇੱਕ ਘਰ ਛੱਡ ਕੇ ਚਾਈਨਾ ਡੋਰ ਨਾਲ ਲੋਕੀ ਪਤੰਗ ਵਧਾ ਰਹੇ ਆ। ਜਿਹੜੇ ਸਾਡੇ ਵਰਗੇ ਜਾਂ ਸਾਡੇ ਯਾਰ ਦੋਸਤ ਮਿੱਤਰ ਦੂਜੀ ਡੋਰ ਲੈ ਕੇ ਆਏ ਆ, ਠੀਕ ਆ, ਉਹ ਦੇਖ ਰਹੇ ਚਾਈਨਾ ਡੋਰ ਇੰਨੀ ਵਿਕੀ ਹੋਈ ਹੈ ਪੰਜਾਬ ਦੇ ਵਿੱਚ, ਲੁਧਿਆਣੇ ਵਿੱਚ ਹਰੇਕ ਛੱਤ ਉੱਤੇ ਡੋਰ ਵਾਲਾ ਵਾ, ਚਾਈਨਾ ਡੋਰ ਵਾਲਾ। ਡਰੋਨ ਚਲਾਏ ਸਰਕਾਰ ਨੇ, ਟ੍ਰਾਇਲ ਦਿੱਤਾ ਕੱਲ, ਅੱਜ ਡਰੋਨ ਕਿਤੇ ਨਹੀਂ ਦਿਖ ਰਹੇ, ਠੀਕ ਹੈ। ਪ੍ਰਸ਼ਾਸਨ ਵੱਲੋਂ ਕੋਈ ਡਰੋਨ ਨਹੀਂ ਚੱਲ ਰਿਹਾ, ਤੁਸੀਂ ਦੇਖ- ਦੇਖ ਸਕਦੇ ਹੋ ਕੋਈ ਡਰੋਨ ਨਹੀਂ ਗਾ। ਪਤੰਗ ਵੱਧ ਰਹੇ ਨੇ ਚਾਈਨਾ ਡੋਰ ਨਾਲ, ਠੀਕ ਹੈ, ਕੋਈ ਡਰੋਨ ਨਹੀਂ, ਠੀਕ ਹੈ। ਸਿਰਫ ਕੱਲ ਆਪਣੀ ਪਬਲਿਸਿਟੀ ਲਈ ਪੰਜਾਬ ਪੁਲਿਸ ਨੇ ਡਰੋਨ ਚਲਾ ਤੇ ਖਬਰਾਂ ਲੱਗ ਗਈਆਂ। ਹੁਣ ਉਸ ਦੇ ਬਾਵਜੂਦ ਵੀ ਚਾਈਨਾ ਡੋਰ ਚੱਲ ਰਹੀ ਹੈ, ਹਰੇਕ ਕੋਠੇ ਉੱਤੇ ਚਾਈਨਾ ਡੋਰ ਹੈ। ਐਸਾ ਹੁਣ ਕਾਕੋਆ ਰੋਡ ਤੇ ਖੜੇ ਆ, ਜੇ ਪੁਲਿਸ ਆਵੇ ਚੈੱਕ ਕਰੇ, ਕਾਕੋਆ ਰੋਡ ਤੇ ਘੱਟੋ ਘੱਟ ਜੇ ਸੌ ਦੇ ਵਿੱਚੋਂ ਸਿਰਫ ਦੋ ਘਰਾਂ 'ਚ ਤੁਹਾਨੂੰ ਦੇਸੀ ਡੋਰ ਮਿਲੇਗੀ ਧਾਗੇ ਵਾਲੀ, ਨਹੀਂ ਤਾਂ ਅਦਰਵਾਈਜ਼ ਸਾਰੀ ਚਾਈਨਾ ਡੋਰ ਹੈ। ਇਹਨਾਂ ਪੰਛੀਆਂ ਦੀ ਜਾਨ ਨੂੰ ਖਤਰਾ, ਜਿਹੜੇ ਲੋਕ ਪੁਲਾਂ ਤੋਂ ਜਾਂਦੇ ਆ ਉਹਨਾਂ ਦੀ ਜਾਨ ਨੂੰ ਖਤਰਾ, ਕਿਸੇ ਦਾ ਗਲਾ ਵੱਢਿਆ ਜਾਣਾ, ਕਿਸੇ ਦੀ ਅੱਖ ਵੱਢੀ ਜਾਣੀ ਹੈ। ਪਿਛਲੇ ਸਾਲ ਵਾਂਗੂ ਇੱਕ ਦੀ ਅੱਖ ਵੱਢੀ ਗਈ ਸੀਗੀ, ਗਲੇ ਵੱਢੇ ਗਏ ਸੀਗੇ, ਇੱਕ ਬੰਦੇ ਦੀ ਅੱਖ ਚਲ ਗਈ ਸੀ, ਡੀਐਮਸੀ ਦਾਖਲ ਲਿਆ ਸੀ ਬੰਦਾ, ਪ੍ਰਸ਼ਾਸਨ ਨੇ ਉਹਦਾ ਇਲਾਜ ਵੀ ਨਹੀਂ ਕਰਾਇਆ, ਠੀਕ ਹੈ। ਮਾਤੜ ਬੰਦਾ ਮਰ ਜਾਂਦਾ ਵਾ, ਠੀਕ ਹੈ। ਇਹ ਚਾਈਨਾ ਡੋਰ ਦੋ ਦੋ ਸੌ ਤਿੰਨ ਤਿੰਨ ਸੌ ਦਾ ਗੱਟੂ ਵਿਕਦਾ ਪਿਆ ਵਾ, ਪੁਲਿਸ ਫੜਦੀ ਆ, ਛੱਡ ਦਿੰਦੀ ਆ। ਹੁਣ ਇਹ ਦੇਖਿਓ ਵੀ ਕੱਲ ਨੂੰ ਪਰਚੇ ਕਿੰਨੇ ਕਰਦੀ ਪੁਲਿਸ। ਪੁਲਿਸ ਨੇ ਜ਼ੀਰੋ ਬਟਾ ਜ਼ੀਰੋ ਪਰਚੇ ਕਰਨੇ, ਗਰੀਬਾਂ ਉੱਤੇ ਪਰਚੇ ਹੋ ਜਾਣੇ ਆ, ਜਿਹੜਾ ਅਮੀਰ ਆ ਉਹਨਾਂ ਦਾ ਕੋਈ ਪਰਚਾ ਨਹੀਂ ਹੋਣਾ।
ਤੁਹਾਡੇ ਕਹਿਣ ਦਾ ਮਤਲਬ ਕਿ ਵੱਡੇ ਘਰ ਵੱਡੇ ਘਰਾਂ ਦੇ ਪਰਚੇ ਨਹੀਂ ਹੋ ਰਹੇ?
ਵੱਡੇ ਘਰਾਂ ਦੇ ਕੋਈ ਪਰਚਾ ਨਹੀਂ ਹੋਣਾ। ਤੁਸੀਂ ਜਾਓ ਸਿਵਲ ਲਾਈਨ ਜਾਓ, ਜਿੱਥੇ ਮਰਜ਼ੀ, ਚਾਈਨਾ ਡੋਰ ਨਾਲ ਚੜਾ ਰਹੇ ਲੋਕੀ।
ਆਹ ਦੇਖ ਲਓ, ਆਹ ਦੇਖ ਲਓ, ਮੈਂ ਦਿਖਾਉਣਾ ਚਾਹਾਂਗਾ, ਆਹ ਧਾਗੇ ਵਾਲੀ ਡੋਰ ਹੈ।
ਮੈਂ ਸਵੇਰ ਦਾ ਗੇੜਾ ਮਾਰ ਕੇ ਆਇਆ।
ਸਾਡੇ ਜਿੰਨੇ ਵੀ ਇੱਥੇ ਦੋਸਤ ਨੇ ਸਾਰੇ ਮੌਜੂਦ ਨੇ।
ਅਸੀਂ ਧਾਗੇ ਵਾਲੀ ਡੋਰ ਨਾਲ ਪਤੰਗ ਵਧਾ ਰਹੇ ਆ।
ਆਹ ਦੇਖੋ, ਆਹ ਤੋੜ ਕੇ ਇਸ ਕਰਕੇ ਦਿਖਾ ਰਹੇ ਹਾਂ, ਕੱਲ ਨੂੰ ਤੁਸੀਂ ਕਮੈਂਟ ਵਿੱਚ ਆਉਣਗੇ ਤੁਸੀਂ ਆਪ ਪਤੰਗਬਾਜ਼ੀ ਕਰ ਰਹੇ ਹੋ।
ਆਹ ਲਓ,
ਆਹ ਦੇਖੋ, ਧਾਗੇ ਵਾਲੀ ਡੋਰ ਹੈ ਜੀ, ਤੁਸੀਂ ਦੇਖ ਸਕਦੇ ਹੋ।
ਆਹ ਲੋ ਗੱਟੂ, ਮੈਂ ਦਿਖਾਉਣਾ ਤੁਹਾਨੂੰ।
ਆਹ ਗੱਟੂ ਦਿਖਾਓ ਮੰਗੜ ਸਾਹਿਬ,
ਆਹ ਗੱਟੂ ਹੈ ਜੀ, ਆਹ ਫੜਿਓ ਗੱਟੂ ਰਾਮ ਜੀ। ਆਹ ਧਾਗਾ ਜੀ, ਚਾਈਨਾ ਟੁੱਟਦੀ ਨਹੀਂ ਧਾਗਾ ਇਹ।
ਦੇਖ ਸਕਦੇ ਹੋ ਤੁਸੀਂ।
ਕਮੈਂਟਾਂ 'ਚ ਤੁਸੀਂ ਕਹਿਣਾ ਕਿ ਤੁਸੀਂ ਆਪ ਗੱਟੂ ਨਾ ਵਧਾ ਰਹੇ ਹੋ, ਪਰ ਆਹ ਧਾਗਾ ਹੈ।
ਧਾਗੇ ਡੋਰ ਦੀ ਵਰਤੋਂ ਕਰੋ।
ਆਹ ਲੋ, ਚਾਰ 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 ਧਾਗੇ ਜੋੜ ਕੇ ਟੁੱਟਦੇ ਆ ਇਹ।
ਸਾਰੇ ਅੱਗੇ ਸਾਡੀ ਇਹੀ ਅਪੀਲ ਹੈ।
ਜੇ ਵਿਕਣੀ ਬ- ਅ, ਵਿਕਣੀ ਬੰਦ ਹੋ ਗਈ ਤੇ ਖਰੀਦਦਾਰੀ ਵੀ ਆਪਣੇ ਆਪ ਬੰਦ ਹੋ ਜਾਏਗੀ।
ਖਰੀਦਦਾਰੀ ਆਪਣੇ ਆਪ ਬੰਦ ਹੋ ਗਈ ਜੇ ਵਿਕੇਗੀ ਨਹੀਂ।
ਜਦ ਡਿਮਾਂਡ ਹੀ ਹੋਊਗੀ ਮਾਰਕੀਟ 'ਚ ਕਿੱਦਾਂ ਫੇਰ ਵਿਕੇਗੀ?
ਪਰ ਲੋਕੀ ਵੇਚ ਰਹੇ ਨੇ, ਲੋਕੀ ਜਿਹੜੇ ਵੇਚ ਰਹੇ ਨੇ ਉਹ ਬੇਵਕੂਫ ਨੇ, ਖਰੀਦ ਰਹੇ ਨੇ ਉਹ ਤਾਂ ਬੇਵਕੂਫ ਹੈਗੇ ਹੈਗੇ ਆ, ਜਿਹੜੇ ਵੇਚ ਰਹੇ ਉਹ ਜ਼ਿਆਦਾ ਬੇਵਕੂਫ ਨੇ। ਲੋਕਾਂ ਜਾਨ ਜਦੋਂ ਉਹਨਾਂ ਦੇ ਪਰਿਵਾਰ ਦੇ ਕਿਸੇ ਨਾਲ ਇੰਸੀਡੈਂਟ ਹੋਣਾ ਨਾ ਇਹ ਵਾਲਾ, ਕਿਸੇ ਦੀ ਅੱਖ ਨਿਕਲ ਗਈ, ਕਿਸੇ ਦਾ ਗਲਾ ਵੱਢਿਆ ਗਿਆ, ਕਿਸੇ ਦਾ ਭਰੋਟਾ ਵੱਢਿਆ, ਕਿਸੇ ਦਾ ਗਲਾ ਵੱਢਿਆ ਗਿਆ, ਬਾਂਹ ਵੱਢੀ ਗਈ, ਉਦੋਂ ਉਹਨਾਂ ਨੂੰ ਅਕਲ ਆਊਗੀ, ਫਿਰ ਪਛਤਾਉਣਗੇ, ਮੱਥੇ ਹੱਥ ਮਾਰ ਮਾਰ ਕੇ ਹਾਂ ਵੀ ਅਸੀਂ ਗਲਤੀ ਕੀਤੀ ਆ। ਜਾਂ ਜੋ ਕਰਨਾ ਉਹ ਅੱਗੇ ਆਣਾ, ਜਿੱਦਾਂ ਦਾ ਕਰਮ ਕਰਨਾ ਇਨਸਾਨ ਨੇ ਉਹੀ ਅੱਗੇ ਆਣਾ ਵਾ। ਚਾਈਨਾ ਡੋਰ ਵੇਚ ਰਹੇ ਆ, ਉਹ ਵੀ ਗਲਤ ਕਰ ਰਹੇ ਆ। ਪਰਮਾਤਮਾ ਦੇਖਦਾ, ਉਹ ਪੰਛੀ ਬੋਲ ਕੇ ਨਹੀਂ ਦੱਸਦੇ, ਆਪਾਂ ਇਨਸਾਨ ਬੋਲ ਕੇ ਦੱਸਦੇ ਸਾਡੇ ਸੱਟ ਲੱਗੀ, ਪੰਛੀ ਨਹੀਂ ਬੋਲ ਕੇ ਦੱਸਦੇ। ਉਹ ਵਿਚਾਰੇ ਕੋਈ ਖੰਭੇ ਤੇ ਲਟਕਿਆ ਹੋਣਾ, ਕੋਈ ਤਾਰ ਤੇ ਲਟਕਿਆ ਹੋਣਾ, ਕੋਈ ਪੇੜ ਤੇ ਲਟਕਿਆ ਹੋਣਾ ਵਾ।
ਬਥੇਰੇ ਇੰਸੀਡੈਂਟ ਹੋਣੇ ਕੱਲ੍ਹ ਨੂੰ, ਦੇਖਿਓ। ਅੱਜ ਦਿਹਾੜੀ ਹੋਏ ਨੇ, ਕੱਲ੍ਹ ਦੇਖਣ ਨੂੰ ਤੁਹਾਨੂੰ ਮਿਲਣਗੇ। ਕੱਲ੍ਹ ਨੂੰ ਇਸ ਵੀਡੀਓ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ ਕਿੱਥੇ ਪੰਛੀ ਲਟ ਗਿਆ ਵਾ, ਕਿਹਦਾ ਗਲਾ ਵੱਢਿਆ ਗਿਆ, ਕਿਹਦੀ ਅੱਖ ਵੱਢੀ ਗਈ ਆ, ਕਿਹਦਾ ਹੱਥ ਵੱਢਿਆ ਗਿਆ। ਇਹ ਵੀ ਤੁਹਾਨੂੰ ਕੱਲ੍ਹ The Charda Punjab News ਉੱਤੇ ਦਿਖਾਵਾਂਗੇ।
ਵੀ ਪੰਜਾਬ ਦੇ ਸੀ ਜਾਣੀ।
ਧੰਨਵਾਦ ਜੀ। ਬਸ ਇਹੀ ਬੇਨਤੀ ਹੈ, ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਆਪ।